ਇਹਦੇ ਕੋਲੇ ਰੱਖ ਦੇ, ਕੋਲੇ ਰੱਖ ਦੇ ਆ ਬੱਚੇ ਦੇ। ਬਸ ਆਇਆ, ਹੁਣ ਦੇਖਦੇ ਆ ਕੀ ਬਣਦਾ, ਬਹਿੰਦੇ ਆ ਕਿ ਨਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ ਮਿੱਤਰੋ? ਠੀਕ ਠਾਕ ਹੋ ਬਾਈ? ਜਾਨਵਰ ਸੈੱਟ ਨੇ ਸਾਰਿਆਂ ਦੇ? ਤਾਂ ਮਿੱਤਰੋ, ਸਭ ਤੋਂ ਪਹਿਲਾਂ ਬਾਈ ਆਪਾਂ ਖੋਲਾਂਗੇ ਆਪਣੇ ਲੱਕਿਆਂ ਵਾਲਾ ਖੁੱਡਾ। ਆ ਜਾਓ ਬਾਈ ਤੁਸੀਂ ਸਾਰੇ ਬਾਹਰ, ਤੇ ਨਾਲੇ ਖੋਲਾਂਗੇ ਬਾਈ ਆਪਾਂ ਜੁਗਨੂ ਹੋਰਾਂ ਦਾ। ਆ ਜਾਓ ਬਾਈ ਜੁਗਨੂ ਹੋਰੀ, ਤੁਸੀਂ ਵੀ ਆ ਜਾਓ। ਚਲੋ ਚਲੋ ਚਲੋ, ਟੱਪਿਓ ਟੱਪਿਓ ਟੱਪਿਓ, ਆ ਜਾਓ ਬਾਈ। ਆਪਣੇ ਨਕਾਬਪੋਸ਼ ਕਬੂਤਰ ਵੀ ਆ ਗਏ ਬਾਈ, ਫੈਨਟੇਲ ਵੀ ਆ ਗਏ, ਸ਼ਰਾਜੀਆਂ ਦਾ ਇੱਕ ਆ ਗਿਆ, ਇੱਕ ਆਂਡਿਆਂ ਤੇ ਬੈਠਾ। ਜੁਗਨੂ ਮਿੱਤਰੋ ਆਪਣਾ ਪੈ ਗਿਆ ਲੰਬਾ, ਪਤਾ ਨਹੀਂ ਧੁੱਪ ਸੇਕਦਾ, ਪਤਾ ਨਹੀਂ ਕੀ ਕਰਦਾਗਾ। ਚਲੋ ਇਹਨਾਂ ਨੂੰ ਇੱਥੇ ਫਿਰਨ ਦੋ, ਦਾਣੇ ਸਿੱਟ ਦਿੰਨੇ ਆਪਾਂ। ਦਾਣੇ ਬਈ ਮੈਂ ਅੰਦਰ ਲੈਣ ਆਇਆ ਤਾਂ ਇੱਧਰ ਦੇਖਿਆ ਆਂਡਾ ਦੇ ਰੱਖਿਆ ਬਈ ਇੱਕ ਮੁਰਗੀ ਨੇ ਆਪਣੀ ਨੇ, ਤੇ ਆਂਡਾ ਬਿਲਕੁਲ ਠੀਕ ਠਾਕ ਆ, ਕਾਲੀ ਮੁਰਗੀ ਨੇ ਦਿੱਤਾ ਹੋਇਆਗਾ, ਪਰ ਭੰਨਿਆ ਨਹੀਂ ਹੈਗਾ ਅੱਜ। ਤਾਂ ਚਲੋ ਇਹਨੂੰ ਆਪਾਂ ਇੱਕ ਪਾਸੇ ਰੱਖ ਦਿੰਨੇ ਆ, ਨਾਲੇ ਆਪਾਂ ਦਾਣੇ ਚੱਕ ਲੈਨੇ ਆ। ਇੱਧਰ ਮਿੱਤਰੋ ਹੀਰ ਤੇ ਰਾਂਝਾ ਵੀ ਮੇਰੀ ਵੇਟ ਕਰੀ ਜਾਂਦੇ ਨੇ ਵੀ ਕਦੋਂ ਦਾਣਾ ਪਾਵੇ ਤੇ ਅਸੀਂ ਖਾਈਏ। ਆ ਜਾਓ ਬਈ ਫਿਰ, ਲਓ ਖਾਓ। ਅੱਜ ਬਈ ਇਹਨਾਂ ਨੂੰ ਸਰੋਂ ਤੇ ਚੌਲ ਮਿਕਸ ਪਾਏ ਨੇ। ਇੱਧਰ ਮਿੱਤਰੋ ਹੀਰ ਤੇ ਰਾਂਝਾ ਚੱਲ ਪਏ ਡੱਗੀ ਵੱਲ, ਕਿਉਂਕਿ ਬਈ ਇਹਨਾਂ ਦਾ ਪੌਂਡ ਖਾਲੀ ਹੋ ਗਿਆ। ਚਲੋ ਆਪਾਂ ਮੋਟਰ ਛੱਡ ਦਿੰਨੇ ਆ ਤੇ ਇਹਨਾਂ ਦਾ ਪੌਂਡ ਪਾਣੀ ਨਾਲ ਭਰੀਏ। ਇੱਧਰੋਂ ਮਿੱਤਰੋ ਆਪਾਂ ਮੋਟਰ ਛੱਡ ਦਿੰਨੇ ਆ ਆਪਣੀ ਪਾਣੀ ਵਾਲੀ। ਚੱਕੋ ਬਈ, ਚਲੋ ਜੀ ਆਪਾਂ ਚੱਲੀਏ। ਆ ਜਾਓ ਬਈ, ਹੁਣ ਆਪਾਂ ਫਟਾਫਟ ਉੱਥੋਂ ਪੈਪ ਕੱਢ ਕੇ ਇੱਧਰ ਛੱਡ ਦਿੰਨੇ ਆ। ਹੀਰ ਤੇ ਰਾਂਝਾ ਵੇਟ ਕਰੀ ਜਾਂਦੇ ਨੇ ਪਾਣੀ ਦੀ ਵੀ ਕਦੋਂ ਪਾਣੀ ਆਵੇ ਤੇ ਅਸੀਂ ਨਹਾਈਏ। ਆਜੋ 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 ਆਜੋ। ਆ ਲਓ ਬਈ, ਖਿੱਚ ਲਈ ਮਿੱਤਰੋ ਆਪਾਂ ਪੈਪ, ਇਹ ਛੱਡ ਦਿੰਨੇ ਆ ਇਹ ਇੱਥੇ। ਚੱਕ ਬਈ, ਉਧਰੋਂ ਮੈਂ ਬੰਦ ਕਰਕੇ ਆਉਣਾ, ਉਧਰ ਚੱਲ ਪਿਆ। ਇੱਥੋਂ ਇਹਦਾ ਵਾਲ ਬੰਦ ਕਰਾਂਗੇ ਨਾ ਆਪਾਂ ਤਾਂ ਉਧਰ ਚੱਲ ਪਊ, ਜਿਹੜੀ ਆਪਾਂ ਪੈਪ ਉਹਦੇ ਵਿੱਚ ਰੱਖ ਕੇ ਆਏ ਆ। ਆਹ ਲਓ ਬਈ, ਪਾਣੀ ਦਾ ਪ੍ਰੈਸ਼ਰ ਆ ਗਿਆ। ਹੁਣ ਆਪਾਂ ਇਹਦੇ ਵਿੱਚ ਰੱਖ ਦਿੰਨੇ ਆ ਇਹਨੂੰ, ਤਾਂ 5 ਮਿੰਟਾਂ ਦੇ ਅੰਦਰ ਅੰਦਰ ਇਹਨਾਂ ਦਾ ਪੌਂਡ ਭਰ ਜੂਗਾ। ਉਦੋਂ ਬਾਅਦ ਲਾਉਣਗੇ ਤਾਰੀਆਂ। ਖੜ ਜਾ ਬੈਲਾ, ਖੜ ਜਾ ਖੜ ਜਾ, ਖਾ ਕੇ ਤਾਂ ਆਈਆਂ ਹੁਣ। ਇੱਧਰ ਆ, ਉਹਨੂੰ ਖਾ ਲੈਣ ਦੇ, ਤੇਰਾ ਨਹੀਂ ਹੈਗਾ ਇਹ ਨਾ। ਹਸਕੀ ਨੂੰ ਮਿੱਤਰੋ ਡਾਈਟ ਪਾਤੀ, ਬੈਲਾ ਨੇ ਬਈ ਖਾਧੀ ਹੋਈ ਆ। ਚਲ ਆ ਆਪਾਂ ਇੱਧਰ ਬਾਹਰ ਚੱਲਦੇ ਆਂ, ਗੇੜਾ ਦੇ ਕੇ ਆਉਨੇ ਆ ਇੱਧਰ ਬਾਹਰ ਬਾਹਰ ਬਾਹਰ। ਚੱਲ ਚੱਲ ਚੱਲ, ਸ਼ਾਬਾਸ਼, ਵੈਰੀ ਗੁੱਡ, ਤੈਨੂੰ ਤਾਂ ਸਾਰਾ ਪਤਾ ਓਏ। ਇੱਧਰ ਮਿੱਤਰੋ ਬਾਈ ਟੋਬਾ ਗਿਆ, ਇਹ ਸੁੱਕਿਆ ਹੋਇਆਗਾ, ਹੁਣ ਇਹਦੇ 'ਚ ਕੋਈ ਪਾਣੀ ਪੂਣੀ ਨਹੀਂ ਆ। ਬਈ ਟੋਬੇ ਦੀਆਂ ਪੌੜੀਆਂ ਹੁੰਦੀਆਂ ਸੀਗੀਆਂ ਪਹਿਲਾਂ, ਇਹ ਪਾਣੀ 'ਚ ਹੀ ਰਿਹਾ ਕਰਦੀਆਂ ਸੀ, ਬਹੁਤ ਸਾਲ ਪਾਣੀ ਦੇ ਵਿੱਚ ਹੀ ਰਹੀਆਂ ਨੇ। ਤੇ ਦੇਖ ਲਓ ਬਈ ਉਵੇਂ ਦੀਆਂ ਉਵੇਂ ਹੀ ਪਈਆਂ ਨੇ, ਇੱਕ ਵੀ ਇੱਟ ਨਹੀਂ ਖੁਰੀ ਹੋਈ। ਇੰਨਾ ਤਗੜਾ ਸੀਮੈਂਟ ਹੁੰਦਾ ਸੀ ਪਹਿਲਾਂ ਵਾਲਾ ਪੁਰਾਣਾ ਤੇ ਇੱਟਾਂ ਨਾਲੇ, ਹਨਾ। ਚਲੋ ਬਈ ਆਜੋ, ਹੁਣ ਆਪਾਂ ਬੈਲਾਂ ਨੂੰ ਲੈ ਕੇ ਚੱਲਦੇ ਆਂ ਅੰਦਰ ਤੇ ਇਹਨੂੰ ਇਹਦੇ ਪਿੰਜਰੇ 'ਚ ਬਿਠਾ ਦਿੰਨੇ ਆ, ਪਟਾ ਇਹਦਾ ਆਪਾਂ ਕੱਢ ਦਾਂਗੇ। ਆਇਆ ਬੈਲਾ, ਚੱਲ ਸ਼ਾਬਾਸ਼, ਆਪਦੇ ਆਪ ਹੀ ਗਈ ਅੱਜ ਤਾਂ। ਬੈਲਾ ਨੂੰ ਘੁਮਾ ਫਿਰਾ ਕੇ ਬਈ ਆਪਾਂ ਪਿੰਜਰੇ ਦੇ ਅੰਦਰ ਵਾੜਤਾ, ਪਟਾ ਇਹਦਾ ਕੱਢਤਾ। ਉਧਰੋਂ ਉਹਨੇ ਆਪਦੀ ਡਾਈਟ ਖਾ ਲਈ ਜੈਕ ਨੇ। ਚਲੋ ਜੀ, ਇਹਨਾਂ ਦਾ ਕੰਮ ਡਨ ਹੋ ਗਿਆ। ਚਲੋ ਚਲੋ ਚਲੋ, ਪੌਂਡ ਭਰ ਗਿਆ ਤੁਹਾਡਾ, ਨਹਾ ਲਓ ਹੁਣ। ਦੇਖੋ ਕਿੰਨਾ ਪਾਣੀ ਭਰਤਾ, ਬਸ ਮਾੜਾ ਜਿਹਾ ਰਹਿ ਗਿਆ। ਚਲੋ ਵੜ ਜਾਓ ਅੰਦਰ, ਵੜ ਜਾਓ ਵੜ ਜਾਓ ਵੜ ਜਾਓ, ਸ਼ਾਬਾਸ਼।
ਲਓ ਜੀ, ਹੀਰ ਤੇ ਰਾਂਝਾ ਵੜ ਗਏ ਵੀਰੇ ਪੌਂਡ ਦੇ ਵਿੱਚ। ਪੌਂਡ ਇਹਨਾਂ ਦਾ ਭਰ ਗਿਆ ਆਲਮੋਸਟ, ਥੋੜਾ ਜਿਹਾ ਰਹਿ ਗਿਆ ਬਸ, ਥੋੜਾ ਜਿਹਾ ਰਹਿ ਗਿਆ। ਜਦੋਂ ਇਹ ਵੀ ਆਪਾਂ ਬੰਦ ਕਰ ਦਾਂਗੇ, ਉਸ ਤੋਂ ਬਾਅਦ ਇਹ ਸਾਰਾ ਦਿਨ ਇਹਦੇ ਵਿੱਚ ਹੀ ਖਾਣ ਪੀਣਗੇ, ਇਹਦੇ ਵਿੱਚ ਹੀ ਨਹਾਉਣਗੇ। ਆਜੋ ਬਈ, ਹੁਣ ਆਪਾਂ ਆ ਪਾਣੀ ਨੂੰ ਆਪਾਂ ਇੱਧਰ ਛਿੜਕ ਦਿੰਨੇ ਆ। ਕੁਛ ਪ੍ਰੈਸ਼ਰ ਆਪਾਂ ਇਹਦੇ ਅੰਦਰ ਵੀ ਮਾਰ ਦਿੰਨੇ ਆ, ਠੰਡਾ ਰਹੂ ਸਾਰਾ ਦਿਨ ਹਨਾ, ਵਧੀਆ ਨਜ਼ਾਰੇ ਲੈਣਗੇ ਠੰਡੇ 'ਚ। ਪੌਦਿਆਂ 'ਚ ਤਾਂ ਪਾਤਾ ਵੀਰੇ, ਛਿੜਕ ਵੀ ਦਿੱਤਾ ਪੌਦਿਆਂ ਦੇ ਉੱਤੇ, ਤਾਂ ਅੰਦਰ ਵੀ ਇਹ ਵਧੀਆ ਹੁਣ ਸਾਰਾ ਦਿਨ ਕੂਲਿੰਗ ਰਹੂਗੀ ਜਮਾ। ਚਲੋ ਜੀ, ਇਹਦਾ ਕੰਮ ਵੀ ਨਿਬੜ ਗਿਆ ਬਾਈ। ਤੇ ਆਹ ਪੈਪ ਨੂੰ ਆਪਾਂ ਇੱਥੇ ਹੀ ਰੱਖ ਦਿੰਨੇ ਆ, ਹੁਣ ਇਹਦੇ ਵਿੱਚ ਪਈ ਜਾਊਗਾ। ਚਲੋ ਬਾਈ, ਇਹਨਾਂ ਨੂੰ ਲੈਣ ਦੋ ਨਜ਼ਾਰੇ। ਆਜੋ ਹੁਣ ਆਪਾਂ ਆਪਣੇ ਮਾਸਟਰ ਖੁੱਡੇ ਦੇ ਅੰਦਰ ਚੱਲਦੇ ਆਂ ਤੇ ਦੇਖਦੇ ਆਂ ਕੀ ਹਾਲ ਚਾਲ ਨੇ ਆਪਣੇ ਕਬੂਤਰਾਂ ਦੇ। ਕਬੂਤਰ ਆ ਗਏ ਦਾਣੇ ਤੇ। ਚਲੋ ਆਪਾਂ ਫੱਟੀ ਨੂੰ ਚੱਕ ਕੇ ਹੁਣ ਆਪਾਂ ਇੱਥੇ ਰੱਖ ਦਿੰਨੇ ਆ, ਇਹਦੇ ਨਾਲ ਇਹ ਪਾਣੀ ਨਹੀਂ ਖਰਾਬ ਕਰਨਗੇ, ਸਾਈਡਾਂ ਤੋਂ ਪੀ ਲੈਣਗੇ। ਆਜੋ ਮਿੱਤਰੋ, ਹੁਣ ਆਪਾਂ ਬੱਚਾ ਦੇਖ ਲਈਏ ਜਿਹੜਾ ਆਪਾਂ ਕਾਲ ਸਿਰੀ ਦਾ ਬੱਚਾ ਇੱਥੋਂ ਚੱਕ ਕੇ ਉੱਥੇ ਸ਼ਿਫਟ ਕਰਿਆ। ਤਾਂ ਬਈ ਕੱਲ ਅਸੀਂ ਬੱਚਾ ਸ਼ਿਫਟ ਕਰਤਾ ਸੀ, ਸਾਨੂੰ ਆਏ ਸੀ ਵੀ ਕਿਤੇ ਦੂਜਾ ਬੱਚਾ ਵੀ ਨਾ ਡਿੱਗ ਪਏ ਹਨਾ ਆ ਜੋੜੀ ਦਾ, ਤਾਂ ਕਰਕੇ ਇਹਨਾਂ ਦੇ ਬੱਚੇ ਨੂੰ ਅਸੀਂ ਗਾਨੀ ਵਾਲੀ ਦੇ ਨਾਲ ਰੱਖਤਾ। ਦੇਖੋ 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 ਬਈ, ਦੇਖੋ ਦੇਖੋ, ਇਹ ਤਾਂ ਮੈਨੂੰ ਦੇਖ ਕੇ ਹੁਣ ਹਟ ਗਈਆਂ। ਇੰਨਾ ਗਾਹ ਪਾ ਰੱਖਿਆ ਸੀ ਇਹਨਾਂ ਨੇ, ਓਏ ਹੋਏ ਹੋਏ ਹੋਏ, ਬੰਨ ਵੀ ਤੋੜਤਾ। ਉਹ ਤੁਹਾਡਾ ਭਲਾ ਹੋ ਜੇ ਤੁਹਾਡਾ ਬਈ, ਬਾਹਲਾ ਜ਼ਿਆਦਾ ਗਾਹ ਪਾ ਰੱਖਿਆ ਸੀ। ਮੈਂ ਤਾਂ ਖੁੱਡੇ ਦੇ ਅੰਦਰ ਸੀ, ਮੈਂ ਕਿਹਾ ਬਾਜਾਂ ਕਿੱਥੋਂ ਆਈ ਜਾਂਦੀਆਂ ਨੇ ਇੰਨੀਆਂ। ਇਹਨੂੰ ਬਈ ਆਪਾਂ ਇੱਧਰ ਛੱਡ ਦਿੰਨੇ ਪਾਣੀ ਨੂੰ। ਆਹ ਦੇਖੋ ਬਈ, ਇੱਥੋਂ ਬੰਨ ਤੋੜਤਾ ਇਹਨਾਂ ਨੇ। ਤਾਂ ਚਲੋ ਬਈ ਆਪਾਂ ਇਹਨਾਂ ਦਾ ਬੰਨ ਲਾ ਦਿੰਨੇ ਆ ਥੋੜਾ ਜਿਹਾ। ਚੱਕੋ ਬਈ ਮਿੱਤਰੋ, ਆਪਾਂ ਬੰਨ ਲਾਤਾ ਵੀਰੇ, ਇੱਥੇ ਮਿੱਟੀ ਪਾਤੀ ਜਿੱਥੋਂ ਇਹਨਾਂ ਨੇ ਤੋੜੀ ਸੀ। ਆਜੋ ਹੁਣ ਆਪਾਂ ਆਪਣੇ ਮਾਸਟਰ ਖੁੱਡੇ ਦੇ ਅੰਦਰ ਚੱਲਦੇ ਆਂ। ਆਜੋ ਹੁਣ ਆਪਾਂ ਕਾਲ ਸਿਰੀ ਦਾ ਬੱਚਾ ਦੇਖ ਲੈਂਦੇ ਆ ਕਿਵੇਂ ਆ ਕਿਵੇਂ ਨਹੀਂ। ਬਸ ਬੇਟਾ, ਇੰਨਾ ਅਗਰੈਸਿਵ ਨਹੀਂ ਹੋਈਦਾ, ਬਸ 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 ਬਸ। ਤਾਂ ਦੇਖੋ ਮਿੱਤਰੋ, ਆ ਜਿਹੜਾ ਛੋਟਾ ਬੱਚਾ ਵੀਰੇ, ਆਹ ਹੈਗਾ ਕਾਲ ਸਿਰੀ ਜੋੜੀ ਦਾ ਬੱਚਾ, ਦੂਜਾ ਵੱਡਾ ਬੱਚਾ ਇਹਨਾਂ ਦਾ ਹੀ ਆ। ਤਾਂ ਬਈ ਦੋਨੇ ਬੱਚੇ ਬਿਲਕੁਲ ਠੀਕ ਠਾਕ ਨੇ ਆਪਣੇ। ਹੁਣ ਆਪਾਂ ਕਬੂਤਰ ਨੂੰ ਇਹਨਾਂ ਦੇ ਕੋਲ ਹੀ ਛੱਡ ਦਿੰਨੇ ਆ, ਤਾਂ ਇੱਥੇ ਬਈ ਬਿਲਕੁਲ ਸੇਫ ਆ, ਹੁਣ ਆਪਣੀ ਟੈਨਸ਼ਨ ਖਤਮ। ਦਾਣਾ ਪਾਣੀ ਵੀ ਹੋ ਗਿਆ। ਚਲੋ ਆ ਫੀਡਰ ਨੂੰ ਆਪਾਂ ਉੱਤੋਂ ਬੰਦ ਕਰ ਦਿੰਨੇ ਆ। ਆਜੋ ਮਿੱਤਰੋ, ਹੁਣ ਆਪਾਂ ਆਪਣੇ ਮਾਸਟਰ ਕੇਜ ਦੇ ਅੰਦਰ ਚੱਲਦੇ ਆਂ ਤੇ ਦੇਖਦੇ ਆਂ ਕੀ ਹਾਲ ਚਾਲ ਨੇ। ਪਾਤਾ ਗਾਹ, ਪਾਤਾ ਗਾਹ ਬਈ। ਤਾਂ ਮਿੱਤਰੋ ਸਾਰੀਆਂ ਚਿੜੀਆਂ ਚਿੜੇ ਤੋਤੇ ਤੂਤੇ ਸਾਰੇ ਠੀਕ ਠਾਕ ਨੇ। ਇੱਧਰ ਤੋਤੀ ਚ ਇੱਕ ਕੁੱਜੀ ਵੜੀ ਪਈ ਐ, ਇਹਨੇ ਦੇਖ ਲੈਨੇ ਆ ਆਂਡੇ ਧਰੇ ਆ ਕਿ ਨਹੀਂ ਧਰੇ। ਵੀ ਤੁਸੀਂ ਮਾੜਾ ਉਧਰ ਚਲੋ, ਠੀਕ ਆ ਸਾਰੇ, ਸਾਨੂੰ ਆਂਡੇ ਦੇਖਣ ਦਿਓ। ਚਲੋ ਚਲੋ ਚਲੋ, ਸ਼ਾਬਾਸ਼, ਚਲੋ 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 ਬਈ। ਤਾਂ ਮਿੱਤਰੋ ਆਹ ਕੁੱਜੀ ਚ ਸੀ ਹਨਾ ਬਈ ਤੋਤੀ, ਐ ਚ ਦੇਖ ਲੈਨੇ ਆ, ਨਹੀਂ ਧਰਿਆ ਬਈ, ਐ ਚ ਦੇਖੀਏ, ਵਾਹ ਬਈ ਵਾਹ, ਕੀ ਬਾਤ ਹੈ! ਆਹ ਕੁੱਜੀ ਦੇ ਅੰਦਰ ਮਿੱਤਰੋ ਤਿੰਨ ਆਂਡੇ ਧਰ ਲਏ ਬਈ ਤੋਤੀ ਨੇ, ਦੋ ਤਿੰਨ ਆਂਡੇ ਹੋਰ ਧਰੂਗੀ। ਤਾਂ ਮਿੱਤਰੋ ਇਧਰੋਂ ਤਾਂ ਪੂਰੇ ਵਧੀਆ ਬੱਚੇ ਆਉਣਗੇ। ਬਾਕੀ ਬਈ ਕੁੱਜੀਆਂ 'ਚ ਹਲੇ ਡੱਕੇ ਚੁਗੇ ਪਏ ਨੇ, ਆਂਡੇ ਨਹੀਂ ਧਰੇ। ਆਹ ਕੁੱਜੀ ਦੇ ਵਿੱਚ ਵੀ ਬਹੁਤ ਡੱਕੇ ਚੁਗ ਰੱਖੇ ਨੇ। ਤਾਂ ਦਾਣਾ ਪਾਣੀ ਮਿੱਤਰੋ ਸਾਰਾ ਕੁਝ ਇਹਨਾਂ ਕੋਲੇ ਪਿਆਗਾ। ਆਹ ਆਪਾਂ ਬਾਹਰ ਕੱਢ ਦਿੰਨੇ ਆਂਗੇ ਇਹ। ਚਲੋ ਜੀ, ਆਜੋ ਹੁਣ ਆਪਾਂ ਬਾਹਰ ਚੱਲਦੇ ਆ ਮਿੱਤਰੋ, ਤੇ ਆਪਣਾ ਮਾਸਟਰ ਕੇਜ ਕਰਦੇ ਆ ਆਪਾਂ ਬੰਦ। ਚਲੋ ਬਈ ਹੁਣ ਆਪਾਂ 2 ਮਿੰਟ ਇਹਨਾਂ ਦੇ ਕਿਨਾਰੇ ਬਹਿਨੇ ਆ ਪੌਂਡ ਦੇ ਤੇ ਦੇਖਦੇ ਆ ਬਈ ਇਹਨਾਂ ਦਾ ਨਜ਼ਾਰਾ। ਹੁਣ ਬਈ ਆਪਾਂ ਕੀ ਕਰਦੇ ਆ, ਜਿਹੜੀ ਇੱਕ ਕਬੂਤਰੀ ਨੇ ਆਂਡਾ ਆ ਜਾਲੀ ਦੇ ਵਿੱਚ ਧਰਿਆ ਹੋਇਆਗਾ, ਜਿਹਦਾ ਆਪਾਂ ਨੂੰ ਕੋਈ ਪਤਾ ਨਹੀਂ ਕਿਹਨੇ ਧਰਿਆ, ਆ ਆਂਡੇ ਨੂੰ ਚੱਕ ਕੇ ਆਪਾਂ ਉੱਥੇ ਧਰ ਦਿੰਨੇ ਆ ਜਿਹੜੀ ਕਬੂਤਰੀ ਆਪਣੀ ਡਲਿਆਂ ਤੇ ਬਹਿੰਦੀ ਆ, ਜਿਹੜੀ ਆਂਡੇ ਨਹੀਂ ਧਰਦੀ। ਤਾਂ ਆਪਾਂ ਕੀ ਕਰਦੇ ਆ, ਆ ਆਂਡੇ ਨੂੰ ਬਈ ਆਪਾਂ ਚੱਕ ਲੈਨੇ ਆ, ਆਂਡੇ ਨੂੰ ਚੱਕ ਕੇ ਆਪਾਂ ਉੱਥੇ ਧਰ ਦਿੰਨੇ ਆ। ਦੇਖਾਂਗੇ ਬੈਠਣਗੇ ਕਿ ਨਾ। ਇਹ ਇੱਥੇ ਬਹਿੰਦੇ ਹੁੰਦੇ ਨੇ ਇਹ ਆ ਜਗ੍ਹਾ ਤੇ, ਤਾਂ ਆ ਜਗ੍ਹਾ ਤੇ ਆਪਾਂ ਆਂਡਾ ਧਰ ਦਿੰਨੇ ਆ ਬਈ। ਇਹਦੇ ਆਲੇ ਦੁਆਲੇ ਹੁਣ ਆਪਾਂ ਇੱਟਾਂ ਲਾ ਦਿੰਨੇ ਆ। ਇੱਟਾਂ ਬਈ ਆਹ ਪਈਆਂ ਨੇ ਦੋ, ਇੱਕ ਆਹ ਪਈ ਆ, ਆਹ ਚੱਕ ਕੇ ਲਾ ਦਿੰਨੇ ਆ ਇਹ ਇੱਥੇ, ਤੇ ਆ ਦੂਜੀ ਨੂੰ ਬਈ ਲਾ ਦਿੰਨੇ ਆ ਆਪਾਂ ਇਹ ਇੱਥੇ। ਲਓ ਜੀ, ਖਾਨਾ ਮਿੱਤਰੋ ਇਹਨਾਂ ਦਾ ਬਣਾਤਾ। ਹੁਣ ਦੇਖਦੇ ਆ ਬਹਿੰਦੀ ਹੈ ਕਿ ਨਹੀਂ ਜੋੜੀ। ਬਾਕੀ ਬਈ ਕੱਲ ਕਬੂਤਰ ਆਪਾਂ ਉਡਾਏ ਸੀ ਆਪਣੇ ਪੰਜ ਹਨਾ, ਇੱਕ ਨੂੰ ਤਾਂ ਬਈ ਲਕਵਾ ਸੀਗਾ, ਉਹ ਤਾਂ ਉੱਡੇ ਨਹੀਂ, ਚਾਰ ਆਪਣੇ ਵਧੀਆ ਉੱਡ ਗਏ ਸੀ ਦੋਨੇ ਬੱਚੇ, ਤੇ ਜੋੜੀ ਤਾਂ ਬਈ ਜਮਾਂ ਦਿਨ ਛਿਪੇ ਉਤਰੀ ਆ ਹਨਾ, ਉਹ ਤਾਂ ਸ਼ਾਮ ਨੂੰ। ਤਾਂ ਅੱਜ ਦਾ ਦਿਨ ਛੱਡ ਕੇ ਕੱਲ ਨੂੰ ਆਪਾਂ ਉਹ ਜੋੜੀ ਨੂੰ ਉਡਾਉਣਾ ਬੰਦ ਕਰ ਦਾਂਗੇ। ਜੇ ਆਪਾਂ ਉਡਾਵਾਂਗੇ ਵੀ ਵੱਧ ਤੋਂ ਵੱਧ ਇਕੱਲੇ ਕਬੂਤਰ ਨੂੰ ਉਡਾਵਾਂਗੇ, ਕਮਾਂਡਲੀ ਕਬੂਤਰੀ ਨੂੰ ਨਹੀਂ ਉਡਾਉਂਦੇ, ਕਿਉਂਕਿ ਬਈ ਉਹ ਆਂਡੇ ਧਰਨ ਵਾਲੀ ਆ। ਆ ਚੱਕੋ ਮਿੱਤਰੋ, ਜਿਵੇਂ ਬਈ ਆਪਾਂ ਉੱਥੇ ਆਂਡਾ ਧਰਿਆ ਤੇ ਆਲੇ ਦੁਆਲੇ ਇੱਟਾਂ ਲਾਈਆਂ, ਉਹ ਜੋੜੀ ਉਹਦੀ ਆ ਕੇ ਵੜ ਗਈ ਬਈ ਖਾਨੇ ਦੇ ਵਿੱਚ, ਤੇ ਕਬੂਤਰੀ ਮਿੱਤਰੋ ਆਂਡੇ ਦੇ ਉੱਤੇ ਬਹਿ ਵੀ ਗਈ। ਦੇਖੋ ਆਂਡਾ ਇਹਨੇ ਆਪਦੇ ਥੱਲੇ ਲੈ ਲਿਆ ਬਈ ਚੁੰਝ ਨਾਲ। ਦੇਖੋ ਆਹ ਬਹਿ ਗਈ ਮਿੱਤਰੋ ਜੋੜੀ ਆਂਡੇ ਤੇ। ਤਾਂ ਬਈ ਸਹੀ ਗੱਲ ਸੀਗੀ ਹਨਾ, ਆਪਣਾ ਪਲਾਨ ਕਾਮਯਾਬ ਹੋ ਗਿਆ ਮਿੱਤਰੋ। ਆਹ ਗੱਲ ਬਹੁਤ ਵਧੀਆ ਹੋ ਗਈ। ਨਾਲੇ ਹੁਣ ਜਦੋਂ ਦੂਜਾ ਆਂਡਾ ਦਿੱਤਾ ਜਿਹੜੀ ਵੀ ਕਬੂਤਰੀ ਨੇ, ਉਹ ਵੀ ਚੱਕ ਕੇ ਆਪਾਂ ਇੱਥੋਂ ਉੱਥੇ ਧਰ ਦਾਂਗੇ। ਨਾਲੇ ਆਹ ਜੋੜੀ ਬੱਚੇ ਕੱਢ ਲੂ, ਨਾਲੇ ਉਹ ਦੁਬਾਰੇ ਆਂਡੇ ਧਰ ਲੈਣਗੇ, ਤਾਂ ਆਪਾਂ ਨੂੰ ਬਈ ਆਹ ਫਾਇਦਾ ਹੋ ਜਾਊਗਾ। ਹੁਣ
ਗਾਨੀ ਵਾਲੀ ਕਬੂਤਰੀ ਬਾਹਰ ਨਿਕਲ ਗਈ ਓਏ।
ਖੁੱਡੇ ਖੁੱਡੇ ਓਏ ਵਗ ਜਾ, ਓਏ ਵਗ ਜਾ ਵੀਰ ਬਣ ਕੇ, ਓਏ ਵੀਰ ਬਣ ਕੇ ਦੇਖੀ ਕਾਹਨੂੰ ਯਾਰ, ਮੇਰਾ ਦਿਲ ਧੱਕ ਧੱਕ ਕਰੀ ਜਾਂਦਾ। ਬਾਈ ਬਣ ਕੇ ਅੰਦਰ ਵਗ ਜਾ ਓਏ ਗਾਨੀ ਵਾਲਿਆ, ਪਲੀਜ਼ ਯਾਰ ਅੰਦਰ ਵਗ ਜਾ, ਤੂੰ ਵਗ ਜਾ, ਬਾਕੀ ਚਾਰ ਪੰਜ ਹੋਰ ਭੱਜ ਜਾਣ, ਮੈਨੂੰ ਕੋਈ ਚੱਕਰ ਨਹੀਂ। ਬਾਈ ਬਣ ਕੇ ਤੂੰ ਅੰਦਰ ਵੜ ਜਾ, ਅੰਦਰ ਵਗ ਜਾ ਵੀਰੇ, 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 ਨਾ ਨਾ ਵੀਰੇ, ਨਾ ਨਾ ਨਾ, ਤੂੰ ਉਧਰ ਵਗ ਜਾ ਪਿਓਰ ਚਿੱਟੀਏ, ਤੂੰ ਵੀ ਨਾ ਜੀ ਬਾਹਰ। ਬਾਈ ਮੈਂ ਐਂ ਕਰਦਾ, ਆਪਣੇ ਜਿਹੜੇ ਕੱਟ ਕਬੂਤਰ ਨੇ ਤੇ ਜਿਹੜੇ ਆਪਣੇ ਪੱਕੇ ਲੱਗੇ ਨੇ ਉਹਨਾਂ ਨੂੰ ਬਾਹਰ ਛੱਡ ਦੇਣਾ। ਮਿੱਤਰੋ ਆ 10 ਕੁ ਕਬੂਤਰ ਬਈ ਮੈਂ ਬਾਹਰ ਕੱਢ ਤੇ, ਕਿਉਂਕਿ ਬਈ ਗਾਨੀ ਵਾਲਾ ਕਬੂਤਰ ਭੱਜੇ ਨਾ ਹਨਾ, ਤਾਂ ਕਰਕੇ। ਤਾਂ ਫਟਾਫਟ ਬਈ ਆਪਾਂ ਆਹ ਕਬੂਤਰਾਂ ਨੂੰ ਵੀ ਖੋਲ ਦਿੰਨੇ ਆ। ਜੇ ਇੱਧਰ ਵੜ ਗਿਆ ਹਨਾ ਗਾਨੀ ਵਾਲਾ ਤਾਂ ਇੱਧਰਲੇ ਖੁੱਡੇ ਚੋਂ ਫੜ ਲਾਂਗੇ, ਕਿਉਂਕਿ ਉਹਨੇ ਪਹਿਲਾਂ ਵੀ ਉਰੇ ਆਂਡੇ ਧਰੇ ਹੋਏ ਨੇ ਗਾਨੀ ਵਾਲੀ ਜੋੜੀ ਨੇ, ਤਾਂ ਕਰਕੇ। ਤਾਂ ਬਈ ਆਹ ਕਬੂਤਰ ਵੀ ਮੈਂ ਖੋਲਤੇ ਇੱਧਰਲੇ, ਇਹ ਵੀ ਆਈ ਜਾਂਦੇ ਨੇ ਬਾਹਰ। ਆਹ ਕਬੂਤਰ ਆਪਾਂ ਭੱਜਣ ਨਹੀਂ ਦੇਣਾ ਬਈ ਕਿਸੇ ਲੋਟ ਵੀ। 5-7 ਮਿੰਟ ਇਹਨਾਂ ਨੂੰ ਬਈ ਇੱਥੇ ਫਿਰਨ ਦਿਓ ਆਪਣੇ ਕਬੂਤਰਾਂ ਨੂੰ, ਉਦੋਂ ਬਾਅਦ ਆਪਾਂ ਲੱਕਿਆਂ ਨੂੰ ਉੱਧਰ ਵਾੜਾਂਗੇ ਤੇ ਆਪਣੇ ਗਾਨੀ ਵਾਲੇ ਕਬੂਤਰ ਨੂੰ ਆਪਾਂ ਫੜਨ ਦੀ ਕੋਸ਼ਿਸ਼ ਕਰਾਂਗੇ। ਬੋਚ ਕੇ ਆਈਂ, ਬੋਚ ਕੇ, ਡਰਾ ਨਾ ਦੇਈਂ। ਇੱਕ ਵਾਰ ਵੀ ਉੱਡ ਗਿਆ ਨਾ ਇਹਨੇ ਹੱਥ ਨਹੀਂ ਆਉਣਾ ਮੁੜ ਕੇ। ਮਿੱਤਰੋ ਕਾਫੀ ਟਾਈਮ ਟੱਪ ਗਿਆ ਬਈ, ਹੁਣ ਆਪਾਂ ਆਪਣੇ ਗਾਨੀ ਵਾਲੇ ਕਬੂਤਰ ਨੂੰ ਫੜਨ ਦੀ ਕੋਸ਼ਿਸ਼ ਕਰਾਂਗੇ। ਇਹਨੂੰ ਕਿਸੇ ਲੋਟ ਮੈਂ ਖੁੱਡੇ 'ਚ ਵਾੜਦਾ ਬਈ। ਖੁੱਡੇ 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 ਖੁੱਡੇ, ਗਿਆ ਗਿਆ ਗਿਆ, ਅੰਦਰ ਹੋਈ ਗਿਆ। ਹੁਣ ਨਹੀਂ ਪੁੱਤ ਤੈਨੂੰ ਜਾਣ ਦਿੰਦੇ ਬਈ। ਮੈਂ ਖੁੱਡਾ ਬਾਹਰੋਂ ਬੰਦ ਕਰ ਲਾਂ। ਇਹ ਚੱਕ ਬਈ, ਲੈ ਬਈ ਆ ਜਾ, ਬਸ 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 ਆ ਜਾ। ਆ ਚੱਕੋ ਮਿੱਤਰੋ ਬਈ ਆਪਾਂ ਗਾਨੀ ਵਾਲਾ ਕਬੂਤਰ ਫੜ ਲਿਆ ਬਈ। ਮੈਂ ਬਹੁਤ ਜ਼ਿਆਦਾ ਡਰ ਗਿਆ ਸੀ, ਮੈਂ ਕਿਹਾ ਬਈ ਜੇ ਉੱਡ ਗਿਆ ਨਾ ਬਈ, ਬਗਾਨੀ ਅਮਾਨਤ ਆ ਹਨਾ ਕਿਸੇ ਵੀਰ ਦੀ, ਤਾਂ ਬਈ ਹਨਾ ਅਗਲਾ ਕਹੂ ਯਾਰ ਸੰਭਾਲ ਕੇ ਨਹੀਂ ਰੱਖੇ। ਤਾਂ ਬਈ ਕਿਸੇ ਲੋਟ ਮੈਂ ਆਹ ਕਬੂਤਰ ਨੂੰ ਉਹ ਪਰਲੇ ਖੁੱਡੇ 'ਚ ਵਾੜ ਕੇ ਫੜ ਲਿਆ। ਤਾਂ ਬਈ ਪਹਿਲਾਂ ਆਪਾਂ ਇਹਨਾਂ ਨੂੰ ਬਾਹਰ ਕੱਢਦੇ ਹੁੰਦੇ ਸੀ, ਪਹਿਲਾਂ ਆਪਾਂ ਨੂੰ ਕੋਈ ਡਰ ਨਹੀਂ ਸੀ, ਕਿਉਂਕਿ ਬਈ ਆਹ ਜੋੜੀ ਉਦੋਂ ਕੈਂਚੀ ਸੀ। ਤਾਂ ਬਈ ਹੁਣ ਇਹਨਾਂ ਨੇ ਆਪਦੇ ਫੰਗ ਝਾੜ ਕੇ ਨਵੇਂ ਫੰਗ ਕੱਢ ਲਏ, ਤਾਂ ਕਰਕੇ ਬਈ ਇਹ ਜੋੜੀ ਸਰ ਹੁੰਦੀ ਜਾਂਦੀ ਹੈ। ਆਹ ਦੇਖੋ ਬਈ, ਆਹ ਜੋੜੀ ਜਮਾ ਸਰ ਹੋ ਗਈ ਹੁਣ, ਜਮਾ ਸਾਰੇ ਫੰਗ ਆ ਰਹੇ ਨੇ ਇਹਨਾਂ ਦੇ। ਤਾਂ ਬਈ ਇਹਨਾਂ ਨੇ ਕੈਂਚੀ ਵਾਲੇ ਫੰਗ ਆਪਦੇ ਝਾੜ ਕੇ ਨਵੇਂ ਫੰਗ ਕੱਢ ਲਏ, ਤਾਂ ਕਰਕੇ ਹੁਣ ਬਈ ਆਪਾਂ ਨੂੰ ਜਮਾ ਧਿਆਨ ਨਾਲ ਕੰਮ ਲੈਣਾ ਪੈਂਦਾ ਵੀ ਕਿਤੇ ਉੱਡ ਅੱਡ ਨਾ ਜਾਣ। ਤੇ ਉਹ ਜਿਹੜੇ ਦੂਜੇ ਕਬੂਤਰ ਆਪਣੇ ਬਾਹਰ ਫਿਰਦੇ ਨੇ, ਇਹਨਾਂ ਨੂੰ ਆਪਾਂ ਥੋੜੇ ਟਾਈਮ ਤੱਕ ਅੰਦਰ ਵਾੜ ਦਾਂਗੇ ਜਦੋਂ ਇਹ ਨਹਾ ਲਏ। ਕੀਰਤ, ਆ ਗੇਟ ਖੋਲ ਛੇਤੀ, ਕਬੂਤਰ ਵਾੜਨੇ ਨੇ ਅੰਦਰ ਛੇਤੀ ਛੇਤੀ। ਆਪਣਾ ਮਿਸ਼ਨ ਤਾਂ ਹੋ ਗਿਆ ਪੂਰਾ ਜਿਹੜਾ ਆਪਣੇ ਮਕਸਦ ਵਾਸਤੇ ਬਾਹਰ ਕੱਢੇ ਸੀ। ਅੱਗੋਂ ਪਰਾਂ ਹੋਇਆ ਕੀਰਤ, ਸ਼ਾਬਾਸ਼। ਚਲੋ ਬਈ, ਚਲੋ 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 ਜੀ। ਓਏ ਆਹ ਅੰਡਾ ਕਿਹਨੇ ਧਰਤਾ ਉਰੇ? ਓਏ ਓਏ ਆਹ ਅੰਡਾ ਤਾਂ ਹੁਣੀ ਹੁਣੀ ਧਰਿਆ ਹੈਗਾ। ਜਦੋਂ ਕੀਰਤ ਮੈਂ ਪਹਿਲਾਂ ਅੰਡਾ, ਜਦੋਂ ਆਪਣਾ ਗਾਨੀ ਵਾਲਾ ਕਬੂਤਰ ਬਾਹਰ ਨਿਕਲਿਆ ਹਨਾ, ਉਦੋਂ ਕੋਈ ਵੀ ਅੰਡਾ ਨਹੀਂ ਸੀ ਇੱਥੇ। ਤਾਂ ਮੈਂ ਬਈ ਗਾਨੀ ਵਾਲਾ ਕਬੂਤਰ ਬਾਹਰ ਨਿਕਲਿਆ, ਮੈਂ ਸਾਰੇ ਕਬੂਤਰ ਬਾਹਰ ਕੱਢਤੇ। ਹੁਣ ਜਦੋਂ ਸਾਰੇ ਕਬੂਤਰ ਬਗਲ ਕੇ ਮੈਂ ਅੰਦਰ ਵਾੜੇ ਤਾਂ ਅੰਡਾ ਧਰਿਆ ਪਿਆ ਬਈ। ਆਹ ਕਿਹਨੇ ਧਰਿਆ ਹੋਇਆ ਯਾਰ ਕੀਰਤ? ਓਏ ਕਿਹਦਾ ਅੰਡਾ ਹੋ ਸਕਦਾ ਇਹ? ਆਹ ਅੰਡਾ ਟੁੱਟਿਆ ਵੀ ਨਹੀਂ ਹੋਇਆ ਵੀ ਜਿਵੇਂ ਉੱਤੋਂ ਡਿੱਗਿਆ ਹੋਵੇ, ਆਹ ਚੱਕਰ ਵੀ ਨਹੀਂ ਹੈਗਾ ਹਨਾ। ਤੇ ਜਮਾ ਤਾਜ਼ਾ ਤਾਜ਼ਾ ਅੰਡਾ ਬਈ।
ਕਿਹਨੇ ਧਰਿਆ ਹੋਇਆ? ਓਏ ਆਹ ਅੰਡਾ ਤਾਂ ਮੈਂ ਹੀ ਧਰਿਆ, ਮੈਂ ਉਹੀ ਤਾਂ ਕਹੀ ਨਾ, ਆਂਡਾ ਮੈਂ ਉੱਥੋਂ ਚੱਕ ਕੇ ਇੱਥੇ ਧਰਿਆ, ਠੀਕ ਆ। ਉਦੋਂ ਇੱਥੇ ਕੋਈ ਵੀ ਆਂਡਾ ਨਹੀਂ ਸੀ, ਆਪਣੇ ਖੁੱਡੇ ਚ ਆਉਣ ਤੋਂ ਪਹਿਲਾਂ ਪਹਿਲਾਂ ਆਂਡਾ ਧਰਿਆ। ਤਾਂ ਚਲੋ ਬਈ ਆਪਾਂ ਆਹ ਅੰਡੇ ਨੂੰ ਵੀ ਚੱਕ ਕੇ ਇਹਨਾਂ ਦੇ ਥੱਲੇ ਧਰ ਲੈਨੇ ਆ। ਇਹ ਆਂਡਾ ਵੀ ਉਹੀ ਕਬੂਤਰੀ ਦਾ, ਜਿਹੜੀ ਦਾ ਕਬੂਤਰੀ ਦਾ ਆਂਡਾ ਆਪਾਂ ਚੱਕ ਕੇ ਪਹਿਲਾਂ ਧਰਿਆ ਇੱਥੇ। ਤਾਂ ਬਈ ਚਲੋ ਦੋਨੇ ਆਂਡੇ ਹੋ ਗਏ ਅੱਜ, ਤਾਂ ਹੁਣ ਇਹ ਦੋਨਿਆਂ ਤੇ ਬੱਚੇ ਕੱਢ ਲੈਣਗੇ ਤੇ ਉਹ ਜੋੜੀ ਆਪਦੀ ਦੁਬਾਰੇ ਆਂਡੇ ਧਰ ਲੂ। ਆਜੋ ਮਿੱਤਰੋ, ਹੁਣ ਆਪਾਂ ਖੁੱਡੇ ਚੋਂ ਬਾਹਰ ਚੱਲਦੇ ਆ ਮਿੱਤਰੋ, ਤੇ ਆਪਣਾ ਕਰਦੇ ਆ ਮਾਸਟਰ ਖੁੱਡਾ ਬੰਦ। ਚੱਕੋ ਬਈ, ਇਧਰੋਂ ਘੇਰ, ਇਧਰੋਂ, ਹਾਂ ਬਾੜ ਅੰਦਰ ਇਹਨਾਂ ਨੂੰ, ਹੌਲੀ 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 ਬਾੜੀ। ਓਏ ਵੜ ਜਾ ਸ਼ਰਾਜੀ ਆ ਬਈ, ਇਹਦੀ ਭੱਜਣ ਦਾ ਮੂਡ ਹੈ ਇਹਦਾ, ਮੰਨ ਲਓ ਭੱਜਣ ਦਾ ਨਹੀਂ ਪਰ ਬਾਹਰ ਰਹਿਣ ਦਾ ਮੂਡ ਹੈ ਇਹਦਾ। ਚੱਲ ਬਈ ਚੱਲ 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 ਗਿੱਠੀਏ ਜੀ, ਤੂੰ ਵੀ ਚੱਲ ਅੰਦਰ, ਤੁਸੀਂ ਵੀ ਚਲੋ ਬਈ ਫੈਂਟੇਲੋ, ਚਲੋ ਸ਼ਾਬਾਸ਼। ਚਲੋ ਬਈ ਬੰਦ ਕਰਦੇ ਆ। ਆ ਲਓ ਬਈ ਬਦਾਮ ਕੁੱਟ ਕੇ ਮੈਂ ਲਿਆਇਆ, 11-12 ਬਦਾਮ ਨੇ। ਤੇ ਬਈ ਹੁਣ ਵਾਰੀ ਆ ਆਪਣੇ Aseel ਮੁਰਗੇ ਨੂੰ ਬਾਹਰ ਕੱਢ ਕੇ ਉਹਨੂੰ ਆ ਖੁਰਾਕ ਦੇਣ ਦੀ। ਬਈ ਆਪਾਂ ਫੜ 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 ਦੱਬ ਨੂੰ। ਬਈ ਆਪਾਂ ਆਹ ਮੁਰਗੇ ਨੂੰ ਖੁਰਾਕ ਦੇਵਾਂਗੇ। ਕਿਰਤੇ ਇਹਨੂੰ ਅੰਦਰ ਵਾੜ ਮੁਰਗੇ ਨੂੰ, ਇਹਦੇ ਬਦਾਮ ਮੈਂ ਅੰਦਰ ਰੱਖਦਾ, ਛੇਤੀ ਛੇਤੀ ਵਾੜ ਇਹਨੂੰ ਅੰਦਰ, ਛੱਡ ਦੇ, ਆ ਲੈ ਖਾ। ਚੱਲ ਚਲੋ ਬਈ ਬੰਦ ਕਰ ਦਿੰਨੇ ਆ ਗੇਟ, ਭੇੜ ਦੇ ਦੂਜੇ Aseel ਬਾਹਰ ਨਾ ਨਿਕਲ ਜਾਣ ਕਿਤੇ। ਹਾਂ ਠੀਕ ਆ। ਆ ਮੁਰਗਾ ਬਈ ਜਿਹਨੂੰ ਆਪਾਂ ਤਿਆਰ ਕਰੀ ਜਾਂਦੇ ਆ ਖੁਰਾਕ ਦੇ ਕੇ, ਬਈ ਹੁਣ ਇਹ ਨਵਾਂ ਨਵਾਂ ਹਨਾ ਖਾਣ ਲੱਗੂਗਾ, ਇਹਨੂੰ ਇੱਕ ਦੋ ਦਿਨਾਂ ਚ ਆਦਤ ਪੈ ਜਾਊਗੀ ਖੁਰਾਕ ਖਾਣ ਦੀ। ਅੱਜ ਪਹਿਲਾ ਦਿਨ ਆ, ਅੱਜ ਤਾਂ ਬਹੁਤ ਔਖੀ ਖਾਊਗਾ, ਪਰ ਦੇਖਦੇ ਆ ਕਿੰਨੀ ਛੇਤੀ ਇਹ ਗਰੋਥ ਕਰਦਾਗਾ, ਕਦੋਂ ਕਰਦਾਗਾ, ਤਾਂ ਇਹ ਦੇਖਣਾ ਬਾਕੀ ਹੋਊਗਾ। ਪਰ ਅੱਜ ਤੋਂ ਇਹਦੀ ਟ੍ਰੇਨਿੰਗ ਸ਼ੁਰੂ ਹੋ ਗਈ ਮਿੱਤਰੋ। ਟੈਂ ਟੈਂ ਇੱਧਰ ਬਈ ਦੋਨੇ ਆਪਾਂ ਕੁੱਤੇ ਕੱਢਤੇ ਬਾਹਰ। ਆ ਸੀ ਮਿੱਤਰੋ ਆਪਣੀ ਅੱਜ ਦੀ ਵੀਡੀਓ। ਵੀਡੀਓ ਸੋਹਣੀ ਲੱਗੀ ਹੋਵੇ ਤਾਂ ਬਈ ਲਾਈਕ ਜ਼ਰੂਰ ਕਰ ਲਿਓ, ਨਾਲੇ ਚੈਨਲ ਵੀ ਸਬਸਕ੍ਰਾਈਬ ਕਰ ਲਿਓ ਆਪਣਾ ਟਿਕਾ ਕੇ। ਮਿਲਦੇ ਆ ਨਵੀਂ ਵੀਡੀਓ ਚ ਨਵੇਂ ਟੌਪਿਕ ਤੇ। ਰੱਬ ਰਾਖਾ ਜੱਟੋ।